Happy birthday to you. Happy birthday to you. Happy birthday, dear Sonu. Happy birthday to you.
ਦੇਖੋ, ਮੈਂ ਹਰ ਇੱਕ ਨੌਜਵਾਨ ਨੂੰ ਇਹੀ ਕਹੂੰਗਾ ਵੀ ਆਪਣਾ ਬਰਥਡੇ ਪਾਰਟੀਆਂ ਕਰਕੇ, ਹੋਰ ਕੁਛ ਕਰਕੇ ਮਤਲਬ ਨਹੀਂ ਮਨਾਉਣਾ ਚਾਹੀਦਾ। ਲੋਕ ਭਲਾਈ ਦਾ ਕੰਮ ਕਰਨਾ ਚਾਹੀਦਾ, ਸਾਰਿਆਂ ਨੂੰ ਸੇਵਾ ਮਤਲਬ ਕਰਨੀ ਚਾਹੀਦੀ ਹੈ।
ਲੱਗਦਾ ਨਹੀਂ ਦਿਲ ਨਹੀਂ ਕਰਦਾ ਡੀਜੇ ਪਾਰਟੀ ਕਰਾਂ ਜਾਂ ਕੁਝ ਕਰਾਂ?
ਨਹੀਂ, ਉਹ ਰਿਹਾ ਹੀ ਨਹੀਂ ਚਾਅ। ਲੋਕਾਂ ਦੀ ਸੇਵਾ ਦੇ ਵਿੱਚ ਹੀ ਡੀਜੇ ਪਾਰਟੀ ਹੈ ਜੀ।
ਲੱਗਦਾ ਵੀ ਅੱਗੇ ਤੋਂ ਕੈਂਪ ਲਾਉਂਗਾ ਇੱਦਾਂ ਦੇ?
ਮੇਰਾ ਤਾਂ ਰੈਗੂਲਰ, ਪਿਛਲੇ ਸਾਲ ਵੀ ਤੁਸੀਂ ਆਏ ਸੀ, ਉਸ ਤੋਂ ਪਿਛਲੇ ਸਾਲ ਵੀ ਆਏ ਸੀ, ਲਗਾਤਾਰ ਲੱਗਦਾ ਮੇਰੇ ਬਰਥਡੇ ਤੇ ਤਾਂ। ਸਾਡੀ ਸੰਸਥਾ ਵੱਲੋਂ ਸਾਲ 'ਚ ਦੋ ਤਿੰਨ ਵਾਰ ਅਸੀਂ ਕੈਂਪ ਲਗਾਉਂਦੇ ਆ।
ਯੂਥ ਨੂੰ ਕੀ ਮੈਸੇਜ ਹੋਊਗਾ?
ਯੂਥ ਨੂੰ ਇਹ ਹੈ, ਨਸ਼ਿਆਂ ਤੋਂ ਦੂਰ ਰਹਿਣ ਤੇ ਸਮਾਜ ਸੇਵਾ ਵੱਲ ਆਪਣਾ ਯੋਗਦਾਨ ਕਰਨ।
ਲੁਧਿਆਣੇ ਨੇ ਪੂਰੇ ਨਾਲ ਪਿਆਰ ਕੀਤਾ, ਕਿੱਦਾਂ ਲੱਗ ਰਿਹਾ ਸੀ?
ਹਾਂਜੀ।
ਬੰਦਾ ਨਹੀਂ ਰਿਹਾ, ਜਿਹਨਾਂ ਤੋਂ ਬੁਲਾਇਆ ਸਾਰੇ ਬੰਦੇ ਆਏ, ਕਿੱਦਾਂ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਜੀ, ਇਹ ਪਿਆਰ ਹੈ ਜੀ, ਮਤਲਬ ਦਿਲੋਂ ਜੁੜੇ ਹੋਏ ਲੋਕੀ ਹੈ। ਇੰਨੀ ਬਾਰਿਸ਼ ਪਈ, ਸਾਰਾ ਕੁਝ ਹੋਇਆ, ਪਰ ਸਭ ਨੇ ਸਾਥ ਦਿੱਤਾ ਮੇਰਾ। ਉਹਨਾਂ ਸਾਰਿਆਂ ਦਾ ਧੰਨਵਾਦ।
ਬਿੱਟੂ ਜੀ, ਕਿੱਦਾਂ ਦਾ ਮਾਹੌਲ ਹੈ ਦੇਖਣ ਨੂੰ ਮਿਲ ਰਿਹਾ, ਦੇਖੋ?
ਬਹੁਤ ਵਧੀਆ ਜੀ, ਬਹੁਤ ਵਧੀਆ। ਮੇਰੇ ਛੋਟੇ ਵੀਰ ਨੇ ਆਪਣੇ ਜਨਮ ਦਿਨ ਤੇ ਜਿਹੜਾ ਬਲੱਡ ਡੋਨੇਸ਼ਨ ਦਾ ਕੈਂਪ ਲਾ ਕੇ ਨਵਾਂ ਉਪਰਾਲਾ ਕੀਤਾ ਹੈ, ਬਹੁਤ ਵਧੀਆ। ਇਹ ਜਿਹੜੀ ਸੰਸਥਾ ਹੈ, ਮਰ ਕਿਹਾ ਜਿੰਨੇ ਵੀ ਇਹਦੇ ਮੈਂਬਰ ਹੈ, ਆਪਣੇ ਬਰਥਡੇ ਤੇ ਖੂਨਦਾਨ ਕੈਂਪ ਹੀ ਲਾਉਂਦੇ ਨੇ। ਇਹ ਬਹੁਤ ਵਧੀਆ ਹੈਗਾ ਕਿ ਜਿਹੜੇ ਆਪਾਂ ਦੂਸਰੇ ਪਾਸੇ ਪੈਸੇ ਵੇਸਟ ਕਰਦੇ ਹਾਂ ਸ਼ਰਾਬਾਂ ਤੇ, ਡੀਜੇ ਪਾਰਟੀਆਂ ਤੇ, ਉਸ ਦੇ ਨਾਲੋਂ ਇਹ ਬਹੁਤ ਵਧੀਆ ਇਹਨਾਂ ਨੇ ਉਪਰਾਲਾ ਕੀਤਾ ਹੈ, ਜਿਹੜਾ ਬਲੱਡ ਡੋਨੇਸ਼ਨ ਦਾ ਕੈਂਪ ਲਾ ਰਹੇ ਹੈ, ਤਾਂ ਕਿ ਇਹ ਜਿਹੜਾ ਬਲੱਡ ਹੈ, ਇਹ ਬਹੁਤ ਜ਼ਰੂਰਤਮੰਦ ਲੋਕਾਂ ਦੇ ਕੰਮ ਆਏਗਾ। ਮੈਂ ਆਪਣੇ ਵੱਲੋਂ ਆਪਣੇ ਛੋਟੇ ਵੀਰ ਨੂੰ ਜਨਮ ਦਿਨ ਦੀ ਬਹੁਤ ਬਹੁਤ ਲੱਖ ਲੱਖ ਵਧਾਈ ਦਿੰਦਾ। ਪਰਮਾਤਮਾ ਇਹਨੂੰ ਤਰੱਕੀਆਂ ਬਖਸ਼ੇ, ਉਮਰਾਂ ਬਖਸ਼ੇ, ਇਹ ਇੱਦਾਂ ਹੀ ਸੇਵਾ ਕਰਦੇ ਰਹਿਣ।
ਮੇਰਾ ਯੋਗੇਸ਼ ਗਰਗ, ਵਾਰਡ ਨੰਬਰ 68 ਤੋਂ ਹੀ ਹਾਂ ਜੀ।
ਅੱਛਾ, ਕਿੱਦਾਂ ਲੱਗ ਰਿਹਾ ਦੇਖੋ ਜਿਹੜਾ ਜਨਮ ਦਿਨ ਨੂੰ ਲੈ ਕੇ ਖੂਨਦਾਨ ਕੈਂਪ ਲਾਇਆ ਗਿਆ, ਕਿਉਂਕਿ ਡੀਜੇ ਪਾਰਟੀ ਹੁੰਦੀ ਹੈ, ਤੁਸੀਂ ਇੱਥੇ ਖੂਨ ਦੇ ਰਹੇ ਹੋ, ਕਿੱਦਾਂ ਲੱਗ ਰਿਹਾ?
ਮੈਂ ਤਾਂ ਜੀ ਇਹੀ ਕਹਿਣਾ ਚਾਹੁੰਦਾ, ਵੈਸੇ ਤਾਂ ਜਿਹੜਾ ਡੀਜੇ ਪਾਰਟੀ ਹੈ ਉਹ ਬੰਦ ਕਰਕੇ ਖੂਨਦਾਨ ਕੈਂਪ ਲਗਾਉਣਾ ਚਾਹੀਦਾ। ਇਸ ਚੀਜ਼ ਨਾਲ ਕਈ ਬੰਦਿਆਂ ਦੀ ਜਾਨਾਂ ਬਚਦੀਆਂ। ਇੱਕ ਬਲੱਡ ਦੇਣ ਨਾਲ ਤਿੰਨ ਬੰਦਿਆਂ ਦੀ ਆਪਾਂ ਜਾਨ ਬਚਾ ਸਕਦੇ ਹਾਂ। ਇਹੀ ਕਹਿੰਦਾ ਹੋਇਆ ਮੈਂ ਸੋਨੂ ਭਾਰਦਵਾਜ ਜੀ ਨੂੰ ਬਹੁਤ ਬਹੁਤ ਧੰਨਵਾਦ ਕਹਿੰਦਾ ਅਤੇ ਉਹਨਾਂ ਨੂੰ ਹੈਪੀ ਬਰਥਡੇ ਵਿਸ਼ ਕਰਦਾ।
ਲੱਗਦਾ ਖੂਨ ਪਹਿਲੇ ਵੀ ਦਿੱਤਾ ਜਾਂ ਪਹਿਲੀ ਵਾਰ?
ਨਹੀਂ ਨਹੀਂ, ਮੈਂ ਪਹਿਲੇ ਵੀ ਬਹੁਤ ਵਾਰ ਦੇ ਚੁੱਕਾ ਹਾਂ, ਇਹੋ ਜਿਹੀ ਕੋਈ ਦਿੱਕਤ ਨਹੀਂ ਹੈ। ਖੂਨ ਇੱਕ ਲੋਕਾਂ ਨੇ ਬਣਾਇਆ ਹੋਇਆ ਕਿ ਖੂਨ ਦੇਣ ਨਾਲ ਬਹੁਤ ਕੁਛ ਹੁੰਦਾ, ਪਰ ਕੁਛ ਵੀ ਨਹੀਂ ਹੁੰਦਾ। ਇੱਕ 5-10 ਮਿੰਟ ਦੀ ਖੇਡ ਹੁੰਦੀ ਹੈ, ਜਿਹੜਾ ਕਿ ਉਹਦੇ ਨਾਲ ਉਸ ਦੌਰਾਨ ਖੂਨ ਤੁਹਾਡਾ ਆਪਣਾ ਬਣ ਜਾਂਦਾ ਹੁੰਦਾ।
ਲੋਕਾਂ ਨੂੰ ਕੀ ਅਪੀਲ ਕਰੋਗੇ?
ਮੈਂ ਤਾਂ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੁੰਦਾ ਕਿ ਖੂਨ ਦਿਓ, ਵੱਧ ਤੋਂ ਵੱਧ ਲੋਕਾਂ ਦੀ ਜਾਨ ਬਚਾਓ। ਇਹੀ ਅਪੀਲ ਕਰਨਾ ਚਾਹੁੰਦਾ। ਲੋਕੀ ਡੀਐਮਸੀ ਜਾ ਕੇ ਪੈਸੇ ਦੇ ਕੇ ਖਰੀਦਦੇ ਨੇ, ਆਪਾਂ ਫ੍ਰੀ ਦੇ ਕੇ ਅਗਲੇ ਦੇ ਪੈਸੇ ਬਚਾਈਏ, ਗਰੀਬਾਂ ਦੀ ਸੇਵਾ ਕਰੀਏ, ਇਹੀ ਕਹਿਣਾ ਚਾਹੁੰਦਾ।
ਅੱਗੇ ਤੋਂ ਸੋਨੂ ਇੱਦਾਂ ਦੇ ਕੰਮ ਕਰਨੇ ਚਾਹੀਦੇ?
ਉਹ ਰੈਗੂਲਰ ਹੀ ਕਰਦਾ ਰਹੇਗਾ, ਮੈਂ ਉਹਦੇ ਨਾਲ ਡਟ ਕੇ ਨਾਲ ਮਿਹਨਤ ਕਰਾਂਗਾ, ਹੋਰ ਆਪਾਂ ਵੱਧ ਤੋਂ ਵੱਧ ਡੋਨੇਟਰ ਲੱਭਾਂਗੇ।
ਜੋ ਕਹਿਣਾ ਚਾਹੁੰਦਾ, ਸੋਨੂ ਭਾਰਦਵਾਜ ਜੀ ਵੱਲੋਂ ਜੋ ਅੱਜ ਖੂਨਦਾਨ ਕੈਂਪ ਲਗਾਇਆ ਗਿਆ ਉਹਨਾਂ ਦੇ ਜਨਮ ਦਿਨ ਦੇ ਮੌਕੇ ਤੇ, ਮੈਂ ਇਹੀ ਕਹਿਣਾ ਚਾਹੁੰਦਾ ਵੀ ਜਿੱਦਾਂ ਯੂਥ ਅੱਗੇ ਵੱਧ ਚੜ੍ਹ ਕੇ ਨੌਜਵਾਨ ਸੇਵਾ ਕਰ ਰਿਹਾ ਲੋਕਾਂ ਦੀ, ਇੱਦਾਂ ਹੀ ਤੁਹਾਨੂੰ ਸਭ ਨੂੰ ਅੱਗੇ ਵੱਧ ਚੜ੍ਹ ਕੇ ਲੋਕ ਭਲਾਈ ਦੇ ਕੰਮ ਕਰਨੇ ਚਾਹੀਦੇ ਆ, ਚਾਹੇ ਖੂਨਦਾਨ ਦੇ ਰੂਪ ਦੇ ਵਿੱਚ ਹੋਣ, ਚਾਹੇ ਹੋਰ ਵੀ। ਆਪਾਂ ਕੇਕ ਨਾ ਕੱਟ ਕੇ, ਖੁਸ਼ੀ ਨਾ ਮਨਾ ਕੇ, ਆਪਾਂ ਇੱਦਾਂ ਦੇ ਕੰਮ ਵੱਲ ਚੱਲੀਏ ਤਾਂ ਕਿ ਜੋ ਆਪਣੇ ਸਮਾਜ ਦਾ ਵਿਕਾਸ ਵੱਧ ਤੋਂ ਵੱਧ ਹੋ ਸਕੇ ਔਰ ਸਾਰਿਆਂ ਨੂੰ ਪ੍ਰੇਰਨਾ ਮਿਲ ਸਕੇ ਕਿ ਇਹ ਖੂਨਦਾਨ ਇੱਕ ਮਹਾਂਦਾਨ ਹੈ।
ਜੇ ਆਪਾਂ ਇਹਨੂੰ ਜਿੰਨਾ ਵੱਧ ਕਰਾਂਗੇ, ਉਨਾ ਹੀ ਲੋਕਾਂ ਦਾ ਭਲਾ ਹੋਏਗਾ। ਇੰਨਾ ਹੀ ਕਹਿੰਦਾ ਹੋਇਆ, ਜੈ ਮਾਤਾ ਦੀ।
ਅੱਜ ਅਸੀਸ ਫਾਊਂਡੇਸ਼ਨ ਵੱਲੋਂ ਸੋਨੂ ਭਾਰਦਵਾਜ ਦੇ ਜਨਮ ਦਿਨ ਤੇ ਖੂਨਦਾਨ ਕੈਂਪ ਲਗਾਇਆ ਗਿਆ, ਜਿਹੜਾ ਕਿ ਬਹੁਤ ਵਧੀਆ ਉਪਰਾਲਾ। ਸਾਨੂੰ ਸਾਰੀਆਂ ਫਾਊਂਡੇਸ਼ਨਾਂ ਨੂੰ, ਜਿੰਨੇ ਸਮਾਜ ਸੇਵੀ, ਇਹੋ ਜਿਹੇ ਕੰਮ ਕਰਨੇ ਚਾਹੀਦੇ ਆ ਅਤੇ ਨਸ਼ੇ ਤਿਆਗਣੇ ਚਾਹੀਦੇ। ਸਾਰੇ ਯੂਥ ਨੂੰ ਅੱਗੇ ਆ ਕੇ ਖੂਨਦਾਨ ਕਰਨਾ ਚਾਹੀਦਾ।
ਕਿੱਦਾਂ ਲੱਗ ਰਿਹਾ ਵੀ ਅੱਜ ਜਿਹੜਾ ਯੂਥ ਅੱਗੇ ਨਿਕਲਿਆ ਹੈ?
ਅੱਜ
ਜਨਮ ਦਿਨ ਦੇ ਕੇਕ ਕੱਟੇ ਜਾਂਦੇ, ਇਸ ਵਾਰ ਖੂਨ ਦਿੱਤਾ ਜਾ ਰਿਹਾ।
ਇਹ ਅੱਜ ਕੱਲ੍ਹ ਟਰੈਂਡ ਚੇਂਜ ਹੋ ਗਿਆ, ਜਿਹੜੇ ਵਧੀਆ ਸਮਾਜ ਸੇਵੀ ਆ ਉਹ ਖੂਨਦਾਨ ਕੈਂਪ ਹੀ ਲਾਉਂਦੇ ਆ।
ਹਾਂ ਜੀ, ਕਿੱਦਾਂ ਲੱਗ ਰਿਹਾ ਤੁਸੀਂ ਵੀ ਇੱਥੇ ਮੌਕੇ ਤੇ ਖੂਨ ਦਿੱਤਾ, ਕਿੱਦਾਂ ਲੱਗ ਰਿਹਾ?
ਬਹੁਤ ਵਧੀਆ ਫੀਲ ਹੋ ਰਿਹਾ ਸੀ। ਵੈਸੇ ਵੀ ਹਰ ਇੱਕ ਆਏ 3-4 ਮਹੀਨੇ ਬਾਅਦ ਸਾਨੂੰ ਇਨਵੀਟੇਸ਼ਨ ਆਉਂਦੇ ਰਹਿੰਦੇ ਆ ਜੀ, ਬਲੱਡ ਡੋਨੇਟ ਕਰਦੇ ਰਹਿੰਦੇ ਆ ਜੀ।
ਲੱਗਦਾ ਲੋਕੀ ਡਰਦੇ ਖੂਨ ਦੇਣ ਨੂੰ, ਕੀ ਵਜ੍ਹਾ?
ਨਹੀਂ, ਕੋਈ ਡਰ ਵਾਲਾ ਤਾਂ ਮਾਹੌਲ ਹੈ ਨਹੀਂ, ਉਲਟਾ ਬਿਮਾਰੀਆਂ ਤੋਂ ਰਾਹਤ ਮਿਲਦੀ ਹੈ। ਅੱਜ ਕੱਲ੍ਹ ਕਿੰਨੀਆਂ ਬਿਮਾਰੀਆਂ ਚੱਲ ਰਹੀਆਂ, ਬਲੱਡ ਡੋਨੇਟ ਕਰਨਾ ਅੱਧੀ ਤੋਂ ਜ਼ਿਆਦਾ ਬਿਮਾਰੀਆਂ ਸਹੀ ਹੋ ਜਾਂਦੀਆਂ ਬੰਦੇ ਦੀਆਂ।
ਕਮਜ਼ੋਰੀ ਤਾਂ ਨਹੀਂ ਆਈ?
ਬਿਲਕੁਲ ਵੀ ਨਹੀਂ, ਕੋਈ ਕਮਜ਼ੋਰੀ ਨਹੀਂ।
ਯੂਥ ਨੂੰ ਕੀ ਮੈਸੇਜ ਹੋਊ?
ਸਾਰਿਆਂ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ, ਹਰ ਇੱਕ ਯੂਥ ਨੂੰ ਬਲੱਡ ਡੋਨੇਸ਼ਨ ਵੱਲ ਧਿਆਨ ਦੇਣਾ ਚਾਹੀਦਾ। ਸਾਰਿਆਂ ਨੂੰ ਬਿਮਾਰੀਆਂ ਤੋਂ ਰਾਹਤ ਮਿਲੇਗੀ, ਨਾਲੇ ਇੱਕ ਜਿਨ੍ਹਾਂ ਨੂੰ ਲੋੜਵੰਦਾਂ ਨੂੰ ਖੂਨ ਮਿਲੇਗਾ, ਉਸ ਤੋਂ ਵਧੀਆ ਕੀ ਕੰਮ ਹੋ ਸਕਦਾ।
ਬਹੁਤ ਖੁਸ਼ੀ ਦੀ ਗੱਲ ਹੈ, ਸਾਡੇ ਬਹੁਤ ਹੀ ਅੱਛੇ ਮਿੱਤਰ ਔਰ ਪ੍ਰਸਿੱਧ ਸਮਾਜ ਸੇਵਕ ਸੋਨੂ ਭਾਰਦਵਾਜ ਜੀ ਦਾ ਜਨਮ ਦਿਨ ਹੈ ਔਰ ਉਸ ਤੋਂ ਵੀ ਬਹੁਤ ਖੁਸ਼ੀ ਦੀ ਗੱਲ ਹੈ ਕਿ ਸੋਨੂ ਭਾਰਦਵਾਜ ਜੀ ਨੇ ਆਪਣੇ ਜਨਮ ਦਿਨ ਦੇ ਮੌਕੇ ਦੇ ਉੱਤੇ ਇੱਕ ਵਿਸ਼ਾਲ ਖੂਨਦਾਨ ਕੈਂਪ ਜੋ ਲਗਾਇਆ ਹੈ। ਮੈਂ ਦੇਖ ਰਿਹਾ ਹਾਂ ਸੈਂਕੜੇ ਹੀ ਦੋਸਤ ਇੱਥੇ ਆ ਕੇ ਆਪਣਾ ਖੂਨਦਾਨ ਦੇ ਰਹੇ ਨੇ ਔਰ ਮੈਂ ਸਮਝਦਾ ਇਸ ਸ੍ਰਿਸ਼ਟੀ ਦੇ ਉੱਤੇ ਇੱਕ ਖੂਨ ਹੀ ਐਸੀ ਚੀਜ਼ ਹੈ ਜਿਹਨੂੰ ਸਾਇੰਟਿਸਟ ਅਜੇ ਤੱਕ ਨਹੀਂ ਬਣਾ ਸਕੇ। ਸੋ ਖੂਨ ਦਾ ਦਾਨ ਦੇਣਾ ਮੈਂ ਸਮਝਦਾ ਸਭ ਤੋਂ ਵੱਡਾ ਦਾਨ ਹੈ ਔਰ ਸੋਨੂ ਭਾਰਦਵਾਜ ਜੀ ਵਧਾਈ ਦੇ ਪਾਤਰ ਨੇ ਕਿ ਐਸੇ ਉਪਰਾਲੇ ਕਰਦੇ ਆ। ਇੱਕ ਵਾਰੀ ਫਿਰ ਤੋਂ ਆਏ ਹੋਏ ਸਾਰੇ ਹੀ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਸੋਨੂ ਭਾਰਦਵਾਜ ਜੀ ਜਿਨ੍ਹਾਂ ਦਾ ਅੱਜ ਜਨਮ ਦਿਨ ਹੈ, ਪਰਮਾਤਮਾ ਕਰੇ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਨ ਔਰ ਹਮੇਸ਼ਾ ਹੀ ਇਸ ਤਰ੍ਹਾਂ ਤਰ੍ਹਾਂ ਹੱਸਦੇ ਖੇਡਦੇ ਰਹਿਣ ਔਰ ਇਸੇ ਤਰ੍ਹਾਂ ਹੀ ਸਮਾਜ ਦੀ ਸੇਵਾ ਕਰਦੇ ਰਹਿਣ, ਦੇਸ਼ ਦੀ ਸੇਵਾ ਕਰਦੇ ਰਹਿਣ ਔਰ ਧਰਮ ਦੀ ਸੇਵਾ ਕਰਦੇ ਰਹਿਣ।
ਅੱਜ ਅਸੀਸ ਫਾਊਂਡੇਸ਼ਨ ਰਜਿਸਟਰ ਵੱਲੋਂ ਸੋਨੂ ਭਾਰਦਵਾਜ ਦੇ ਜਨਮ ਦਿਨ ਤੇ ਬਲੱਡ ਕੈਂਪ ਲਾਇਆ ਗਿਆ। ਮੈਂ ਸਾਰੇ ਹੀ ਭਰਾਵਾਂ ਨੂੰ ਬੇਨਤੀ ਕਰਦਾ ਵੀ ਵੱਧ ਚੜ੍ਹ ਕੇ ਖੂਨ ਦਾ ਯੋਗਦਾਨ ਪਾਓ ਤੇ ਮੈਂ ਇੱਥੇ ਤੁਹਾਡਾ ਮੀਡੀਆ ਦਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਲੱਗਦਾ ਨਹੀਂ ਲੋਕੀ ਡੀਜੇ ਪਾਰਟੀਆਂ ਚੱਲਦੀਆਂ ਜਨਮ ਦਿਨ ਦੇ ਮੌਕੇ ਤੇ, ਜਿਹੜੇ ਖੂਨਦਾਨ ਕੈਂਪ ਲਾਇਆ, ਕਿੱਦਾਂ ਲੱਗਦਾ?
ਇੱਦਾਂ ਦੇ ਮੰਨ ਲਓ ਪੈਸੇ ਖਰਾਬ ਕਰਨ ਨਾਲੋਂ ਤਾਂ ਬਲੱਡ ਕੈਂਪ ਲਾਉਣਾ ਬਹੁਤ ਵੱਡੀ ਗੱਲ ਆ ਤੇ ਸਾਰਿਆਂ ਨੂੰ ਇੱਦਾਂ ਦੇ ਉਪਰਾਲੇ ਕਰਨੇ ਚਾਹੀਦੇ।